ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮਹਿ ਸੋਧੈ। ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਹਰ ਕੀ ਕਥਾ ਹਿਰਦੈ ਬਸਾਵੈ, ਸੋ ਪੰਡਤ ਫਿਰ ਜੋਨ ਨ ਆਵੈ। ਵੇਦ ਪੁਰਾਣ ਸਿਮਰਤ ਬੂਝੈ ਮੂਲ, ਸੂਖਮ ਜਾਣੈ ਅਸਥੂਲ। ਚਉ ਬਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਚਉ ਬਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਿੱਖ ਸੰਗਤਾਂ ਨੇ ਬੇਨਤੀ ਕੀਤੀ, ਸਵਾਲ ਪੈਦਾ ਹੋਇਆ ਵੀ ਪੰਡਤ ਕਿਹੋ ਜਿਹਾ ਹੋਵੇ, ਪੰਡਤ ਕਿਹਨੂੰ ਕਹਿੰਦੇ ਹਨ? ਤਾਂ ਪਾਤਸ਼ਾਹ ਜੀ ਕਹਿੰਦੇ, ਉਹ ਪੰਡਤ ਹੈ ਜੋ ਮਨ ਨੂੰ ਪਰਬੋਧੇ, ਭਾਵ ਨਾਮ ਸ਼ਾਸਤਰਾਂ ਦੇ ਸਿਧਾਂਤ ਦਾ ਹੈ। ਪੰਡ ਨਾਮ ਬੁੱਧੀ ਦਾ ਹੈ ਔਰ ਤੱਤਾ ਨਾਮ ਸ਼ਾਸਤਰਾਂ ਦੇ ਸਿਧਾਂਤ ਦਾ ਹੈ। ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮਹਿ ਸੋਧੈ। ਅਸਲੀ ਪੰਡਤ ਉਹ ਹੈ ਜਿਹੜਾ ਪਰਮੇਸ਼ਰ ਦੇ ਸ਼ਾਸਤਰਾਂ ਦੇ ਵਿੱਚ ਲਿਖੇ ਨਾਮ ਦਾ ਆਰਾਧਨਾ ਕਰਦਾ ਹੈ। ਜਿਨ੍ਹਾਂ ਦੀ ਬੁੱਧੀ ਸ਼ਾਸਤਰਾਂ ਦੇ ਜਾਣਨ ਨੂੰ ਕੁਸ਼ਲ ਹੋਵੇ, ਸੋ ਪੰਡਤ ਵਿਦਵਾਨ ਹੁੰਦਾ ਹੈ। ਪੰਡਤ ਦਾ ਮਤਲਬ ਵਿਦਵਾਨ ਵੀ ਹੈ। ਪੰਡਤ ਕੋਈ ਜਾਤ ਪਾਤ ਨਹੀਂ ਹੈ। ਤਾਂ ਉਹ ਪੰਡਤ ਵਿਦਵਾਨ ਹੈ ਜੋ ਮਨ ਅੰਤਸ਼ਕਰਨ ਨੂੰ ਪਰਬੋਧੈ, ਭਾਵ ਵਿਸ਼ੇਸ਼ ਕਰਕੇ ਸਮਝਾਉਣਾ ਕਰੇ। ਰਾਮ ਨਾਮ ਆਤਮ ਮਹਿ ਸੋਧੈ, ਔਰ ਰਾਮ ਦੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਵਿੱਚ ਖੋਜਣਾ ਕਰੇ, ਸੋਧਣਾ ਕਰੇ, ਭਾਵ ਆਪਣੇ ਅੰਦਰੋਂ ਪਰਮੇਸ਼ਰ ਨੂੰ ਜਾਣਨਾ ਕਰੇ।
ਰਾਮ ਨਾਮ ਸਾਰ ਰਸ ਪੀਵੈ, ਜਿਹੜਾ ਰਾਮ ਨਾਮ ਦੇ ਤੱਤ ਨੂੰ, ਅਸਲੀ ਤੱਤ ਨੂੰ ਜਾਣਨਾ ਕਰਦਾ ਹੈ, ਪਰਮੇਸ਼ਰ ਦੇ ਨਾਮ ਰੂਪੀ ਸਾਰ ਤੱਤ ਨੂੰ, ਅੰਮ੍ਰਿਤ ਰਸ ਨੂੰ ਪੀਂਦਾ ਹੈ, ਉਹ ਹੀ ਅਸਲੀ ਪੰਡਤ ਹੈ। ਉਸ ਪੰਡਤ ਕੈ ਉਪਦੇਸ਼ ਜਗ ਜੀਵੈ, ਉਸ ਪੰਡਤ ਦੇ ਉਪਦੇਸ਼ ਸਦਕਾ ਸੰਸਾਰ ਜੀਵਨ ਮੁਕਤ ਹੋ ਜਾਂਦਾ ਹੈ। ਪੰਡਤ ਕੌਣ ਹੈ? ਸੋ ਪੰਡਤ ਜੋ ਤੇਹਾਂ ਗੁਣਾ ਕੀ ਪੰਡ ਉਤਾਰੈ। ਕਬੀਰ ਸਾਹਿਬ ਜੀ ਕਹਿੰਦੇ, ਸਾਡੇ ਪੰਡਤ ਕਿਹਨੂੰ ਕਹਿੰਦੇ ਹਨ? ਸੋ ਪੰਡਤ ਕਹੀਅਤ ਹੈ ਹਮਾਰੈ, ਜੋ ਤੇਹਾਂ ਗੁਣਾ ਕੀ ਪੰਡ ਉਤਾਰੈ। ਜਿਹੜਾ ਸਾਡੇ ਸਿਰ ਤੋਂ ਤਿੰਨਾਂ ਗੁਣਾਂ ਦੇ ਭਾਰ ਨੂੰ ਲਾਹ ਦੇਵੇ, ਉਹ ਹੀ ਪੰਡਤ ਹੈ। ਹਰ ਕੀ ਕਥਾ ਹਿਰਦੈ ਵਸਾਵੈ, ਹਰੀ ਦੀ ਕਥਾ ਨੂੰ, ਹਰੀ ਦੇ ਜਿਹੜਾ ਹੈ ਵਿਚਾਰਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕਰੇ, ਚਿੱਤ ਵਿੱਚ ਵਸਾਉਣਾ ਕਰੇ, ਸੋ ਪੰਡਤ ਫਿਰ ਜੋਨ ਨ ਆਵੈ। ਐਸਾ ਪੰਡਤ ਵਾਰ-ਵਾਰ ਫਿਰ ਜੋ ਆਪਣੇ ਸਰੂਪ ਨੂੰ ਲਖਣਾ ਕਰਦਾ ਹੈ। ਤਟ ਸਤੀ ਲਖਣਾ ਭਾਵ ਖੁਦ ਨੂੰ ਖੋਜਣਾ, ਜਾਣਨਾ। ਜਿਵੇਂ ਪਾਤਸ਼ਾਹ ਨੇ ਲਿਖਿਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸੇਹਰ ਮੇਲਾ ਦਸਤਗੀਰੀ ਨਾਹੇ। ਦੁਨੀਆ ਇੱਕ ਮੇਲਾ ਹੈ, ਕਿਸੇ ਦੇ ਹੱਥ ਵਿੱਚ ਫੜਿਆ ਹੋਇਆ ਨਹੀਂ, ਤੂੰ ਉਸ ਪਰਮੇਸ਼ਰ ਨਾਲ ਜੁੜਨਾ ਕਰ। ਸੋ ਜਿਹੜਾ ਹਰੀ ਦੀ ਕਥਾ ਨੂੰ ਆਪਣੇ ਹਿਰਦੇ ਵਿੱਚ ਵਸਾ ਲਵੇ, ਉਹ ਹੀ ਪੰਡਤ ਜਨਮ ਮਰਨ ਦੇ ਚੱਕਰਾਂ ਚੋਂ ਨਿਕਲ ਜਾਂਦਾ ਹੈ। ਵੇਦ ਪੁਰਾਣ ਸਿਮਰਤ ਬੂਝੈ ਮੂਲ, ਜੋ ਵੇਦਾਂ ਪੁਰਾਣਾਂ ਸਿਮਰਤੀਆਂ ਸ਼ਾਸਤਰਾਂ ਦਾ ਮੁੱਢ ਪਰਮਾਤਮਾ ਹੈ, ਜਿਨ੍ਹਾਂ ਨੇ ਉਸ ਨੂੰ ਜਾਣਨਾ ਕੀਤਾ, ਉਸ ਤਾਈਂ ਸਮਝਣਾ ਕੀਤਾ। ਸੂਖਮ ਸਰੂਪ ਮੈਂ ਸਥੂਲ ਜਗਤ ਨੂੰ ਵਾਹਿਗੁਰੂ ਦਾ ਸਰੂਪ ਹੀ ਜਾਣਨਾ ਕਰਦਾ ਹੈ। ਸੂਖਮ ਸ੍ਰਿਸ਼ਟੀ ਵਿੱਚ ਜਿਵੇਂ ਹਿਰਨ ਗਰਭ ਸਤ ਦੇ ਸੁਪਨ ਅਵਸਥਾ ਦਾ ਅਭਿਮਾਨੀ ਹੈ, ਅਸਥੂਲ ਵਿਰਾਟ ਆਕਾਰਾਂ ਦਾ ਅਭਿਮਾਨੀ ਹੈ। ਸੂਖਮ ਤੇ ਵਿਰਾਟ ਦੇ ਤਾਈਂ ਹਿਰਨ ਗਰਭ ਵੀ ਜਾਣਨਾ ਕਰਦਾ ਹੈ। ਸੂਖਮ ਭਾਵ ਨਿਰਗੁਣ ਸਰੂਪ ਵਿੱਚ ਖੰਡਾਂ ਬ੍ਰਹਮੰਡਾਂ ਦਾ ਪਸਾਰਾ ਜਾਣਨਾ ਕਰਦਾ ਹੈ। ਅਸਥੂਲ ਜੋ ਸੰਸਾਰ ਅਸਥੂਲ ਹੈ, ਇਸ ਵਿੱਚ ਉਹ ਸੂਖਮ ਨੂੰ ਜਾਣਦਾ ਹੈ। ਸੂਖਮ ਮੈਂ ਜਾਣੈ ਅਸਥੂਲ, ਸੂਖਮ ਵਿੱਚ ਸਥੂਲ ਨੂੰ ਜਾਣਦਾ ਹੈ, ਅਸਥੂਲ ਵਿੱਚੋਂ ਸੂਖਮ ਨੂੰ ਜਾਣਦਾ ਹੈ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਜਿਹੜਾ ਇਸ ਤਰ੍ਹਾਂ ਸੂਖਮ ਵਿੱਚ ਅਸਥੂਲ ਨੂੰ ਤੇ ਅਸਥੂਲ ਵਿੱਚ ਸੂਖਮ ਨੂੰ ਜਾਣਨਾ ਕਰਦਾ ਹੈ, ਨਿਰਗੁਣ ਤੇ ਸਰਗੁਣ ਸਰੂਪ ਨੂੰ ਸਮਝ ਲੈਂਦਾ ਹੈ, ਅਸਲ ਵਿੱਚ ਉਹ ਹੀ ਅਸਲੀ ਪੰਡਤ ਹੈ। ਇਹੋ ਜਿਹਾ ਪੰਡਤ ਹੋਣਾ ਚਾਹੀਦਾ।
ਸਾਖੀ ਰੂਥਰਾ ਬ੍ਰਹਮ ਆਪ ਹੀ ਬਣਿਆ ਹੈ, ਇਉਂ ਉਸ ਹਰੀ ਨੂੰ ਜਾਣਨਾ ਕਰਦਾ ਹੈ। ਪਾਤਸ਼ਾਹੀ ਦਾ ਬਚਨ ਸੀ, ਵੇਦ ਪੁਰਾਣ ਸਿਮਰਤ ਬੂਝੈ ਮੂਲ, ਸੂਖਮ ਮੈਂ ਜਾਣੈ ਅਸਥੂਲ। ਆਪੇ ਸੂਖਮ ਆਪੇ ਅਸਥੂਲਾ, ਲਖੀ ਨ ਜਾਈ ਨਾਨਕ ਲੀਲਾ। ਸੂਛਮ ਤੇ ਸੂਛਮ ਕਰ ਦੀਨੋ, ਬਿਰਧਨ ਬਿਰਧਨ ਬਤਾਏ। ਵੱਡੇ ਤੋਂ ਵੱਡਾ ਹੈ ਤੇ ਛੋਟੇ ਤੋਂ ਛੋਟਾ ਹੈ। ਐਸਾ ਉਹ ਪਰਮੇਸ਼ਰ ਦਸਵੇਂ ਪਾਤਸ਼ਾਹ ਨੇ ਆਪਣੇ ਬਚਨਾਂ ਵਿੱਚ ਕਿਹਾ। ਚੌ ਵਰਨਾਂ ਕੋ ਦੇ ਉਪਦੇਸ਼, ਔਰ ਚਾਰਾਂ ਵਰਨਾਂ ਦੇ ਲੋਕਾਂ ਨੂੰ ਖੱਤਰੀ ਬ੍ਰਾਹਮਣ ਸੂਰ ਉਪਦੇਸ਼, ਜਿਹੜਾ ਇਹਨਾਂ ਚਾਰਾਂ ਨੂੰ ਇੱਕੋ ਉਪਦੇਸ਼ ਦੇ ਦੇਵੇ। ਨਾਨਕ ਉਸ ਪੰਡਤ ਕੋ ਸਦਾ ਆਦੇਸ਼, ਮੈਂ ਐਸੇ ਪੰਡਤ ਨੂੰ ਨਮਸਕਾਰ ਕਰਦਾ ਹਾਂ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਉਹ ਕਿਹੜਾ ਉਪਦੇਸ਼ ਹੈ ਜਿਹੜਾ ਸਾਰਿਆਂ ਨੂੰ ਦਿੱਤਾ ਜਾ ਸਕਦਾ ਹੈ? ਜਿਸ ਨੇ ਉਸ ਉਪਦੇਸ਼ ਨੂੰ ਸਮਝ ਲਿਆ, ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਉਸ ਪੰਡਤ ਨੂੰ ਆਦੇਸ਼ ਭਾਵ ਨਮਸਕਾਰ ਕਰਦਾ ਹਾਂ। ਐਸੇ ਗੁਰੂ ਪਿਆਰਿਓ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪੰਡਤ ਦੀ ਮਹਿਮਾ ਦੱਸਦੇ ਆ ਕਿ ਪੰਡਤ ਕਿਹੋ ਜਿਹਾ ਹੋਵੇ। ਅੱਗੇ ਵਿਚਾਰ ਚੱਲਦੀ ਹੈ ਗੁਰੂ ਪਿਆਰਿਓ ਪੰਜਵੇਂ ਪਦੇ ਦੀ, ਬੀਜ ਮੰਤਰ ਸਰਬ ਕੋ ਗਿਆਨ। ਔਰ ਉਹ ਜਿਹੜਾ ਉਪਦੇਸ਼ ਹੈ ਜਿਸ ਦਾ ਪਾਤਸ਼ਾਹ ਜੀ ਨੇ ਇੱਥੇ ਨਾਮ ਲਿਖਿਆ ਮੂਲ ਮੰਤਰ, ਬੀਜ ਮੰਤਰ, ਜਿਹੜਾ ਸਾਰਿਆਂ ਨੂੰ ਦਿੱਤਾ ਜਾ ਸਕਦਾ, ਉਹ ਕਿਹੜਾ ਮੰਤਰ ਹੈ, ਇਹ ਅਗਲੇ ਪੰਜਵੇਂ ਪਦੇ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ, ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।